ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਬਾਬਿਓ, ਜੁੜ ਜੋ ਨਾਲ ਲਾਈਵ ਦੇ ਵਿੱਚ ਤੇ ਕਰੀਏ ਗੱਲਾਂ ਬਾਤਾਂ। ਤੇ ਪਤਾ ਲੱਗ ਹੀ ਗਿਆ ਹੋਣਾ ਤੁਹਾਨੂੰ, ਮੈਂ ਕੈਪਸ਼ਨ 'ਚ ਵੈਸੇ ਲਿਖਤਾ ਮੈਂ ਜਿਹੜੀ ਅੱਜ ਗੱਲ ਕਰਨੀ ਆ ਸਾਰੇ ਭਰਾਵਾਂ ਦੇ ਨਾਲ। ਸੋ ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਹਾਂਜੀ ਬਾਬੇ, ਕਰ ਦਿਓ ਸ਼ੇਅਰ। ਇਹਨੂੰ ਚੱਲ ਪਏ। ਹਾਂ ਬਾਬਿਓ, ਗੱਲਬਾਤ ਮੈਂ ਕਰਨ ਲੱਗਾ। ਪਿਛਲੇ ਦਿਨ ਤੁਹਾਨੂੰ ਪਤਾ ਇੱਕ ਮਸਲਾ ਲੁਧਿਆਣੇ ਦੇ ਵਿੱਚ ਹੋਇਆ, ਜਿਹੜਾ ਇੱਕ ਥਾਪੜ ਥਾਪੜ ਨਾਂ ਸੀ ਜਿਹਦਾ ਕੋਈ ਨਾਂ ਸੰਦੀਪ ਥਾਪੜ ਸੀ, ਕੋਈ ਇਹੋ ਜਿਹਾ shivsena ਦਾ ਲੀਡਰ ਸੀ, ਤੁਹਾਨੂੰ ਪਤਾ, ਜਿਹੜਾ ਆਏ ਦਿਨ ਆਪਣੀ ਬੋਲਬਾਣੀ ਦੇ ਨਾਲ ਸਾਡੇ ਸਿੱਖਾਂ ਬਾਰੇ, ਠੀਕ ਆ ਨਾ, ਅਪਸ਼ਬਦ ਬੋਲਦਾ ਰਹਿੰਦਾ ਸੀ। ਤੇ ਉਹ ਤੁਹਾਨੂੰ ਪਤਾ ਹੋ ਗਏ ਦੋ ਤਿੰਨ ਦਿਨ ਉਹ ਕਿਤੇ ਐਕਟਿਵਾ ਤੇ ਆਪਦੀ ਤੇ ਕਿਤੇ ਜਾ ਰਿਹਾ ਸੀ, ਸਾਡੇ ਸਿੱਖਾਂ ਦੇ ਕਿਤੇ ਚੜ੍ਹ ਗਿਆ ਡਿੱਕੇ, ਠੀਕ ਆ ਨਾ, ਤੁਹਾਨੂੰ ਪਤਾ, ਤੇ ਉਹਦਾ ਕਿਤੇ ਉੱਥੇ ਸੋਧਾ ਲੱਗ ਗਿਆ। ਉਹ ਸੋਧਾ ਦੇ ਲੱਗਣ ਤੋਂ ਬਾਅਦ ਜਿਹੜੇ shivsena ਦੇ ਕੁਛ ਲੀਡਰ ਆ, ਉਹ ਬਹੁਤ ਜ਼ਿਆਦਾ ਅਪਸ਼ਬਦ ਸਾਡੇ ਸਿੱਖਾਂ ਬਾਰੇ ਬੋਲ ਰਹੇ ਆ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਇੱਕ ਦੋਆਂ ਦੀਆਂ ਉਦਾਹਰਨਾਂ ਜ਼ਰੂਰ ਦੇ ਦਿੰਦਾ, ਸ਼ਾਇਦ ਤੁਹਾਡੇ ਕੋਲੇ ਉਹ ਵੀਡੀਓ ਵੀ ਪਹੁੰਚ ਗਈਆਂ ਹੋਣ। ਸੋ ਜ਼ਰੂਰ ਇੱਕ ਵਾਰੀ ਸ਼ੇਅਰ ਕਰ ਦਿਓ, ਸਾਰੇ ਭਰਾ ਨਾਲ ਜੁੜ ਜਾਓ ਮੇਰੇ ਵੀਰ। ਇੱਕ ਦੀ ਮੈਂ ਅੱਜ ਵੀਡੀਓ ਸੁਣੀ ਆ, ਉਹ ਕਹਿੰਦਾ ਵੀ ਸਾਡਾ ਜਿਹੜਾ shivsena ਦਾ ਲੀਡਰ ਆ ਉਹ ਆਪਦੀ ਐਕਟਿਵਾ ਤੋਂ ਥੱਲੇ ਉਤਰਿਆ ਨਹੀਂ। ਜੇ ਉਹ ਆਪਦੀ ਐਕਟਿਵਾ ਤੋਂ ਥੱਲੇ ਉਤਰ ਜਾਂਦਾ, ਉਹਨੇ ਜਿਹੜੇ ਸਾਡੇ ਨਿਹੰਗ ਸਿੰਘ ਸੀ, ਕਹਿੰਦਾ ਵੀ ਉਹਦਾ ਦਾੜਾ ਵਲੇਟ ਲੈਣਾ ਸੀ, ਉਹਦਾ ਦਾੜਾ ਹੀ ਫੜ ਲੈਣਾ ਸੀ। ਇਹ ਕਿੱਡੀ ਸਿੱਖਾਂ ਦੇ ਦਾੜੇ ਦੇ ਉੱਤੇ ਟਿੱਪਣੀ ਕਰ ਰਿਹਾ ਇਹ ਬੰਦਾ, ਉਹ ਕੋਈ ਬੋਲ ਰਿਹਾ shivsena ਦਾ, ਵੀ ਉਹ ਕਹਿੰਦੇ ਉਹਦਾ ਦਾੜਾ ਹੀ ਫੜ ਲੈਣਾ ਸੀ। ਤੇ ਇੱਕ ਇਹਨਾਂ ਦੇ ਹੋਰ ਲੀਡਰ ਦੀ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਉਹ ਬੰਦਾ ਬੋਲ ਰਿਹਾ ਸੀ, ਕਹਿੰਦਾ ਜੀ ਜਿਹੜੀਆਂ ਤੁਹਾਨੂੰ ਪਤਾ ਨਾ ਆ ਭਾਈ ਪ੍ਰਿਤਪਾਲ ਸਿੰਘ ਬਰਗਾੜੀ ਵਾਲਿਆਂ ਨੇ ਇੱਕ ਜਾਗੋ ਗਾਈ ਆ, ਉਹ ਆਂਦੀ ਜੇ ਜਾਗੋ ਗਾਉਣੀ ਆ ਆਪਦੀਆਂ ਧੀਆਂ ਤੇ ਗਾਓ, ਜੇ ਤੁਹਾਡੀਆਂ ਧੀਆਂ ਨੂੰ ਸਾਕ ਨਹੀਂ ਹੁੰਦੇ, ਸਾਡੇ shivsena ਦੇ ਬੰਦੇ ਕੁਆਰੇ ਬੈਠੇ ਆ, ਠੀਕ ਹੈ ਨਾ, ਇਹਨਾਂ ਨਾਲ ਕਰ ਦੋ। ਇਹ ਮੈਂ Punjab ਸਰਕਾਰ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾ ਲਓ। ਨਾ ਅਸੀਂ ਵਾਇਲੇਸ਼ਨ ਫੈਲਾਉਂਦੇ ਆ, ਨਾ ਅਸੀਂ ਮਾੜਾ ਬੋਲਦੇ ਆ ਕਿਸੇ ਨੂੰ, ਪਰ ਇਹਨਾਂ ਬੰਦਿਆਂ ਨੂੰ ਪਹਿਲਾਂ ਤੁਸੀਂ ਜ਼ਰੂਰ ਨੱਥ ਪਾ ਲਓ।
ਜੇ ਤੁਸੀਂ ਇਹਨਾਂ ਬੰਦਿਆਂ ਨੂੰ ਨੱਥ ਨਹੀਂ ਪਾਉਂਦੇ, ਇਹ ਬੰਦੇ ਫਿਰ ਆਪਣੀ ਜਾਨ ਦੇ ਆਪ ਖੁਦ ਜ਼ਿੰਮੇਵਾਰ ਆ, ਕਿਉਂਕਿ ਇਹ ਬੰਦੇ ਬੋਲਦੇ ਇੰਨਾ ਮਾੜਾ। ਹਾਂਜੀ, ਫਿਰ ਜਦੋਂ ਕਿਸੇ ਜਾਗਦੀ ਜ਼ਮੀਰ ਵਾਲੇ ਸਿੰਘ ਨੂੰ ਟੱਕਰ ਜਾਂਦੇ ਆ, ਫਿਰ ਤੁਹਾਨੂੰ ਪਤਾ ਫਿਰ ਇਹ ਚੀਕਦੇ ਆ ਬੰਦੇ ਵੀ ਸਾਡੇ ਨਾਲ ਧੱਕਾ ਹੋ ਗਿਆ, ਇੱਦਾਂ ਹੋ ਗਿਆ। ਤੇ ਇਹ ਬੋਲਣ ਲੱਗੇ ਸੋਚਦੇ ਕੋਈ ਨਹੀਂ, ਸਾਡੀਆਂ ਧੀਆਂ ਬਾਰੇ, ਸਾਡੀਆਂ ਮਾਵਾਂ ਬਾਰੇ, ਸਾਡੇ ਦਾੜੇ ਬਾਰੇ ਇਹ ਬੰਦੇ ਅਪਸ਼ਬਦ ਬੋਲਦੇ ਆ। ਸਾਰੀ ਸਰਕਾਰ ਨੂੰ ਪਤਾ, ਉੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਪਤਾ। ਉਹ ਆਂਹਦੇ ਵੀ ਜਿਹੜਾ ਵੀ ਬੰਦਾ ਗਰਮ ਬੋਲਦਾ, ਕੋਈ ਵਾਇਲੇਸ਼ਨ ਫੈਲਾਉਂਦਾ, ਉਹਦੇ ਤੇ ਤੁਰੰਤ ਪਰਚਾ ਕਰਕੇ ਅੰਦਰ ਕਰਾਂਗੇ ਅਸੀਂ। ਤੇ ਹੁਣ ਇਹ shivsena ਵਾਲੇ ਲਗਾਤਾਰ, ਠੀਕ ਆ ਕਿ ਨਹੀਂ, ਗਲਤ ਬੋਲ ਰਹੇ ਆ, ਟਿੱਪਣੀਆਂ ਕਰ ਰਹੇ ਆ। ਹੁਣ ਇਹਨਾਂ ਪੁਲਿਸ ਪ੍ਰਸ਼ਾਸਨ ਨੂੰ ਦੀਂਹਦਾ ਨਹੀਂ, ਇਹਨਾਂ ਨੂੰ ਚੱਕ ਕੇ ਇਹਨਾਂ ਦੇ ਪਰਚਾ ਪਾ ਕੇ ਇਹਨਾਂ ਦੇ ਅੰਦਰ ਸੁੱਟੋ। ਉਹ ਜਿਹੜੇ ਸਿੰਘਾਂ ਨੂੰ ਉਹਨੂੰ ਸੋਧਾ ਲਾਇਆ ਸੀ, ਉਹ ਬੰਦੇ ਥਾਪੜ ਥਾਪੜ ਨੂੰ, ਉਹ ਬੰਦੇ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਉਹ ਨਿਹੰਗ ਸਿੰਘ ਆ ਜਿਹੜੇ, ਉਹ ਚੱਕ ਲਿਆ ਪੁਲਿਸ ਨੇ। ਜੋ ਕਾਨੂੰਨੀ ਕਾਰਵਾਈ ਉਹ ਹੋਣੀ ਆ, ਪਰ ਇਹਨਾਂ ਬੰਦਿਆਂ ਦੇ ਕੋਲੇ ਕੀ ਅਥਾਰਟੀ ਆ ਵੀ ਸਾਡੇ ਦਾੜੇ ਬਾਰੇ ਮਾੜੇ ਚੰਗੇ ਸ਼ਬਦ ਬੋਲਣ, ਸਾਡੀਆਂ ਧੀਆਂ ਬਾਰੇ ਮਾੜੇ ਸ਼ਬਦ ਬੋਲਣ। ਜਿੱਦਣ ਫਿਰ ਇਹ ਸਾਹਮਣੇ ਅੜਿੱਕੇ ਚੜ੍ਹ ਜਾਂਦੇ ਆ, ਮੁੜ ਕੇ ਭੱਜਦੇ ਆ। ਫਿਰ ਫਿਰ ਇਹ ਬੰਦੇ ਭੱਜਦੇ ਆ, ਫਿਰ ਆਂਹਦੇ ਸਾਡੇ ਨਾਲ ਧੱਕਾ ਹੋ ਗਿਆ, ਸਾਡੇ ਨਾਲ ਧੱਕਾ ਹੋ ਗਿਆ। ਇਹ ਜਾਣ ਬੁੱਝ ਕੇ ਸਾਨੂੰ ਲਲ ਲਲਕਾਰਦੇ ਆ, ਜਾਣ ਬੁੱਝ ਕੇ ਸਾਡੇ ਤੇ ਇਹੋ ਜਿਹੇ ਇਲਜ਼ਾਮ ਕਰਦੇ ਆ ਵੀ ਅਸੀਂ ਜੇ ਸਾਡੇ ਦਾੜੇ ਬਾਰੇ ਇਹੋ ਜਿਹੇ ਸ਼ਬਦ ਬੋਲਦੇ ਆ, ਫਿਰ ਸਾਡਾ ਜਿਹੜਾ ਨੌਜਵਾਨ ਸਿੱਖ ਆ ਫਿਰ, ਠੀਕ ਆ ਨਾ, ਫਿਰ ਉਹਦੇ ਤਾਂ ਰਗਾਂ 'ਚ ਖੂਨ ਫੜਕੂਗਾ ਹੀ ਬਾਈ। ਤੇ ਇਹ ਕੁਛ ਬੋਲਣ ਤੋਂ ਪਹਿਲਾਂ ਹੀ ਆਪਣੀ ਜਲਾ ਇਹ ਜ਼ੁਬਾਨ ਨੂੰ ਗੁਲਾਮ ਦੇ ਦੇਣ ਤੇ ਚੰਗੀ ਗੱਲ ਆ। ਇਹ ਜਿੱਬ ਦੇ ਵਿੱਚ ਹੱਡੀ ਨਹੀਂ ਹੁੰਦੀ, ਪਰ ਇਹ ਹੱਡੀਆਂ ਤੁੜਵਾ ਦਿੰਦੀ, ਜਿਹੜੀਆਂ ਪਹਿਲੇ ਤੁਹਾਨੂੰ ਪਤਾ ਚਾਰ ਦਿਨ ਹੋ ਗਏ ਟੁੱਟੀਆਂ ਇੱਕ ਬੰਦੇ ਦੀਆਂ। ਹੁਣ ਸ਼ਰੇਆਮ ਇਹ ਕਿਹੋ ਜਿਹੇ ਬਿਆਨ ਦਿੰਦੇ ਆ, ਹੁਣ ਬਿਲਕੁਲ ਨਹੀਂ ਕਿਸੇ ਨੂੰ ਦੀਂਹਦਾ ਆ। ਸਾਰੇ ਸੋਸ਼ਲ ਮੀਡੀਆ ਦੇ ਉੱਪਰ ਘੁੰਮ ਰਹੇ ਆ, ਤੁਸੀਂ ਜਾ ਕੇ ਚੈੱਕ ਕਰ ਲਓ, ਨਹੀਂ ਤਾਂ ਮੈਂ ਸੈਂਡ ਕਰ ਦਿੰਦਾ ਸਾਰਿਆਂ ਨੂੰ। ਬਾਬਿਓ ਕਰਿਓ ਸ਼ੇਅਰ, ਇਹਨਾਂ ਦੇ ਬੰਦਿਆਂ ਤੱਕ ਵੀਡੀਓ ਪਹੁੰਚਣੀ ਚਾਹੀਦੀ, ਕਰ ਦਿਓ ਸ਼ੇਅਰ। ਜਿਵੇਂ ਤੁਸੀਂ ਇਹਨਾਂ shivsena ਵਾਲੀਆਂ ਕਰਦੇ ਹੋ ਨਾ ਵੀਡੀਓ ਸ਼ੇਅਰ ਕਰ ਦਿਓ, ਉੱਦਾਂ ਸ਼ੇਅਰ ਪਹੁੰਚਾਓ ਇਹਨਾਂ ਤੱਕ ਵੀਡੀਓ। ਆਖੇ ਸਾਡਾ ਥਾਪਰ ਜੇ ਕਿਤੇ ਐਕਟਿਵਾ ਤੋਂ ਉਤਰ ਜਾਂਦਾ ਵੀ ਉਹਨੇ ਕਿਸੇ ਨਿਹੰਗ ਸਿੰਘ ਦੀ ਦਾੜ੍ਹੀ ਵਲੇਟ ਲੈਣੀ, ਦਾੜਾ ਫੜ ਲੈਣਾ ਸੀ। ਹੈਂ, ਇਹ ਜਾਣਬੁੱਝ ਕੇ ਵਾਇਲੇਸ਼ਨ ਫੈਲਾਉਂਦੇ ਆ, ਜਾਣਬੁੱਝ ਕੇ ਗਰਮ ਬੋਲਦੇ ਆ, ਸਾਨੂੰ ਜਾਣ ਕੇ ਚਿੜਾਉਂਦੇ ਆ, ਬਾਅਦ 'ਚ ਭੱਜਦੇ ਆ। ਸੋ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਬੰਦਿਆਂ ਨੂੰ ਨੱਥ ਪਾਓ, ਜਾਣਬੁੱਝ ਕੇ Punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਇਹ ਬੰਦੇ। ਠੀਕ ਆ, ਜਿਨ੍ਹਾਂ ਨੇ ਉਸ ਬੰਦੇ ਨੂੰ ਸੋਧਾ ਲਾਇਆ ਥਾਪਰ ਨੂੰ, ਜੋ ਵੀ ਉਹਦੇ ਤੇ ਹਮਲਾ ਹੋਇਆ, ਬੰਦਾ ਸਰਕਾਰ ਨੇ ਫੜ ਲਿਆ ਉਹ, ਠੀਕ ਆ ਨਾ। ਜੋ ਇਨਵੈਸਟੀਗੇਸ਼ਨ ਹੋਊਗੀ, ਜੋ ਹੋਊਗੀ, ਕਾਨੂੰਨੀ ਕਾਰਵਾਈ ਹੋਊਗੀ, ਵੱਖਰੀ ਗੱਲ ਆ, ਉਹ ਤਾਂ ਹੋਣੀ ਹੋਣੀ ਆ, ਠੀਕ ਆ ਨਾ। ਪਰ ਇਹਨਾਂ ਬੰਦਿਆਂ ਨੂੰ ਹੁਣ ਜਾਣਬੁੱਝ ਕੇ ਇਹ ਟਾਰਗੇਟ ਕਰਦੇ, ਇਹਨਾਂ ਨੂੰ ਸਮਝਾ ਲਓ ਤੁਸੀਂ।